ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਅੱਜ ਮੈਂ ਤੁਹਾਡੇ ਲਈ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਤੇ ਕਾਫੀ ਦਿਨਾਂ ਬਾਅਦ ਜਿਹੜੀ ਅਪਲੋਡ ਕਰ ਰਹੀ ਹਾਂ। ਉਹ ਰੀਜ਼ਨ ਇਹ ਹੈ ਕਿ ਮੇਰੇ ਕੋਲ ਜਿਹੜਾ ਆ ਲਿਮਟਿਡ ਸਟਾਕ ਹੁੰਦਾ ਆ, ਮੈਂ ਜ਼ਿਆਦਾ ਸਟਾਕ ਨਹੀਂ ਰੱਖਦੀ। ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਮੈਂ ਰੱਖਦੀ ਹਾਂ। ਜ਼ਿਆਦਾ ਜਿਹੜਾ ਆ ਮੇਰਾ ਹਜੇ ਔਨਲਾਈਨ ਨਿਕਲ ਨਹੀਂ ਪਾਉਂਦਾ, ਇਸ ਕਰਕੇ ਆਫਲਾਈਨ ਕੁਝ ਕੁ ਸੂਟ ਜਾਂਦੇ ਨੇ। ਤੇ ਹਜੇ ਵੀ ਜਿਹੜੇ ਆ ਮੇਰੇ ਪੁਰਾਣੀ ਕਲੈਕਸ਼ਨ ਦੇ ਵਿੱਚ ਜਿਹੜੇ ਕਾਫੀ ਸੂਟ ਪਏ ਹੋਏ ਆ, ਅਗਰ ਕਿਸੇ ਨੂੰ ਪਸੰਦ ਆਉਂਦਾ ਤਾਂ ਉਹਦੇ ਵਿੱਚ ਜਿਹੜਾ ਸਕਰੀਨਸ਼ੋਟ ਭੇਜ ਕੇ ਤੁਸੀਂ ਮੈਨੂੰ ਇਨਕੁਆਇਰੀ ਪੁੱਛ ਸਕਦੇ ਹੋ। ਅੱਜ ਮੈਂ ਜਿਹੜੇ ਲੈ ਕੇ ਆਈ ਹਾਂ ਉਹ ਡੇਲੀ ਵੇਅਰ ਸੂਟ ਨੇ, ਕਾਫੀ ਅਫੋਰਡੇਬਲ ਪ੍ਰਾਈਸ ਦੇ ਵਿੱਚ ਨੇ। ਬਹੁਤ ਵਧੀਆ ਸੂਟ ਹੈ, ਪਾਕਿਸਤਾਨੀ ਸੂਟ ਆ ਤੇ ਅੱਛੇ ਅੱਛੇ ਬਹੁਤ ਪਿਆਰੇ ਪ੍ਰਿੰਟਸ ਨੇ ਤੇ ਪ੍ਰਾਈਸ ਵੀ ਜਿਹੜਾ ਉਹਦਾ ਬਹੁਤ ਹੀ ਪਿਆਰਾ ਰਹਿਣ ਵਾਲਾ ਆ। ਕੋਈ ਵੀ ਜਿਹੜਾ ਆ ਉਹ ਬਾਈ ਕਰ ਸਕਦਾ। ਫਸਟ ਆਰਟੀਕਲ ਤੁਹਾਨੂੰ ਮੈਂ ਦਿਖਾਉਂਦੀ ਹਾਂ, ਸਕਦੇ ਹੋ ਤੁਸੀਂ ਇਹ ਡਿਜ਼ਾਈਨ ਹੈ, ਇਹ ਪਾਕਿਸਤਾਨੀ ਡਿਜ਼ਾਈਨ ਰਹੇਗਾ। ਬਹੁਤ ਪਿਆਰਾ ਇਹਦਾ ਜਿਹੜਾ ਆ ਮਿਕਸ ਕਾਟਨ ਜਿਹੜਾ ਇਹਦਾ ਸ਼ਰਟ ਪੀਸ ਰਹੇਗਾ। ਬਹੁਤ ਪਿਆਰਾ ਸੂਟ ਹੈ, ਮਿਕਸ ਕਾਟਨ। ਔਰ ਜਿਹੜੀ ਇਹਦੀ ਕਾਟਨ ਬਾਟਮ ਜਿਹੜੀ ਇਹਦੀ ਕਾਟਨ ਰਹੇਗੀ। ਬਹੁਤ ਪਿਆਰਾ ਫੈਬਰਿਕ ਹੈ ਕਾਟਨ ਦਾ, ਆਪਣੇ ਬਾਟਮ ਦਾ ਬਹੁਤ ਸੌਫਟ ਫੈਬਰਿਕ ਹੈ ਬਾਟਮ ਦਾ। ਔਰ ਜਿਹੜੀ ਸ਼ਰਟ ਹੈ ਉਹ ਮਿਕਸ ਕਾਟਨ ਰਹੇਗੀ। ਇਹਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਆ 350 free shipping, 350 ਜਿਹੜਾ ਹੈ ਫ੍ਰੀ ਸ਼ਿਪਿੰਗ ਜਿਹੜੀ ਹੈ ਉਹ ਤੁਹਾਡੇ ਘਰੇ ਪਹੁੰਚ ਜਾਏਗੀ। ਪਰ ਆਰਟੀਕਲ ਗਾਇਜ਼ ਬਹੁਤ ਪਿਆਰਾ ਆ ਔਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਬਹੁਤ ਸੋਹਣਾ ਸੂਟ ਆ, ਡੇਲੀ ਵੇਅਰ ਦੇ ਵਿੱਚ ਪਾਉਣ ਵਾਲਾ। ਨੈਕਸਟ ਇਹਦੇ ਵਿੱਚ ਜਿਹੜਾ ਕਲਰ ਆ ਫਰੋਜੀ ਕਲਰ ਰਹੇਗਾ। ਇਹਦਾ ਫਰੰਟ ਕਿੱਧਰ ਗਿਆ? ਨੈਕਸਟ ਜਿਹੜਾ ਹੈ ਫਰੋਜੀ ਕਲਰ ਰਹਿਣ ਵਾਲਾ ਆ, ਇਹਦਾ ਪ੍ਰਿੰਟ ਰਹੇਗਾ ਸ਼ਰਟ ਦਾ ਔਰ ਬਾਟਮ ਜਿਹੜੀ ਹੈ ਇਹਦੀ ਮੈਰੂਨ ਰਹੇਗੀ। ਇਹ ਬਾਟਮ ਜਿਹੜੀ ਹੈ ਮੈਰੂ, ਇਹਦੇ ਵਿੱਚ ਕਲਰ ਜਿਹੜਾ ਤੁਹਾਨੂੰ ਸ਼ਾਇਦ ਮਜੈਂਟਾ ਲੱਗ ਰਿਹਾ, ਲੇਕਿਨ ਇਹਦਾ ਕਲਰ ਜਿਹੜਾ ਹੈ ਮੈਰੂਨ ਕਲਰ ਹੈ। ਬਹੁਤ ਪਿਆਰਾ ਆਰਟੀਕਲ ਹੈ, 350 free shipping. Okay, ਔਰ ਨੈਕਸਟ ਜਿਹੜਾ ਹੈ ਸੀ ਗ੍ਰੀਨ ਕਲਰ ਰਹੇਗਾ, ਸੀ ਗ੍ਰੀਨ, ਔਰ ਸੇਮ ਪੈਟਰਨ ਆਏਗਾ ਇਹਦਾ ਵੀ।
ਇਹ ਦੇਖ ਸਕਦੇ ਹੋ, ਇਹ ਡਿਜ਼ਾਈਨ ਰਹਿਣ ਵਾਲਾ ਇਹਦਾ, ਬਹੁਤ ਪਿਆਰਾ। ਔਰ ਜਿਹੜੀ ਇਹਦੀ ਬਾਟਮ ਰਹੇਗੀ, ਉਹ ਰਹੇਗੀ ਮਸਟਰਡ, ਮਸਟਰਡ ਬਾਟਮ ਰਹੇਗੀ। ਗਾਇਸ, ਫੈਬਰਿਕ ਬਹੁਤ ਪਿਆਰਾ ਆ ਇਹਦਾ। ਜਿਹੜਾ ਸ਼ਰਟ ਦਾ ਪੀਸ ਦਾ ਫੈਬਰਿਕ ਹੈ, ਉਹ ਮਿਕਸ ਕਾਟਨ ਤੁਹਾਨੂੰ ਮੈਂ ਦੱਸਿਆ ਹੈ, ਲੇਕਿਨ ਉਹ ਜਿਹੜਾ ਹੈ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹਾਂ, ਇੰਨਾ ਕੋਈ ਇਸ਼ੂ ਨਹੀਂ ਹੈ ਕਿ ਗਰਮੀ 'ਚ ਨਹੀਂ ਪੈ ਸਕਦਾ। ਪਾਉਣ ਵਾਲੇ ਜਿਹੜੇ ਆ ਮਿਕਸ ਕਾਟਨ ਵੀ ਪਾਉਂਦੇ ਆ। ਔਰ ਇਹ ਕੱਪੜਾ ਕਾਫੀ ਜ਼ਿਆਦਾ ਜਿਹੜਾ ਆ ਉਹ ਹੰਡਦਾ ਵੀ ਹੈਗਾ ਆ, ਜਲਦੀ ਇਹ ਮਤਲਬ ਕਿ ਖਰਾਬ ਨਹੀਂ ਹੁੰਦਾ ਕਾਟਨ ਜਿਹੜੀ ਹੁੰਦੀ ਆ। ਤੇ ਬਾਟਮ ਜਿਹੜੀ ਹੈ ਇਹਦੀ ਪਿਓਰ ਕਾਟਨ ਦੀ ਹੀ ਰਹੇਗੀ। ਬਹੁਤ ਪਿਆਰਾ ਫੈਬਰਿਕ ਹੈ, ਇੱਕਦਮ ਸੌਫਟ ਫੈਬਰਿਕ ਹੈ ਬਾਟਮ ਦਾ। 350 ਜਿਹੜਾ ਇਹਦਾ ਵੀ ਪ੍ਰਾਈਸ ਰਹਿਣ ਵਾਲਾ ਫ੍ਰੀ ਸ਼ਿਪਿੰਗ ਦੇ ਨਾਲ। ਤੇ ਨੈਕਸਟ ਜਿਹੜਾ ਆ ਇਹਦਾ ਵੀ ਸੀ ਗ੍ਰੀਨ ਕਲਰ ਰਹੇਗਾ ਔਰ ਸੀ ਗ੍ਰੀਨ ਜਿਹੜੀ ਇਹਦੀ ਬਾਟਮ ਆਏਗੀ ਔਰ ਡਿਜ਼ਾਈਨ ਜਿਹੜਾ ਇਹਦਾ ਸੇਮ ਹੀ ਰਹੇਗਾ ਜਿਹੜਾ ਮੈਂ ਹੁਣੇ ਤੁਹਾਨੂੰ ਦੱਸਿਆ ਆ, ਉਸੇ ਟਾਈਪ ਦਾ ਹੀ ਆਏਗਾ। ਇਹਦੀ ਨੈਕ ਲਾਈਨ ਦੇ ਉੱਤੇ ਜਿਹੜੀ ਆ ਇਸ ਕਲਰ ਦੀ ਇਸ ਤਰ੍ਹਾਂ ਲਾਈਨਸ ਵਗੈਰਾ ਰਹੇਗੀ ਔਰ ਵਿੱਚ ਜਿਹੜਾ ਪ੍ਰਿੰਟਸ, ਛੋਟੀ ਛੋਟੀ ਫਲਾਵਰਸ ਦੇ ਜਿਹੜਾ ਪ੍ਰਿੰਟਸ ਰਹੇਗਾ। ਨੈਕ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਣਿਆ ਹੋਇਆ। ਇਸ ਟਾਈਪ ਦਾ ਜਿਹੜਾ ਡਿਜ਼ਾਈਨ ਆਏਗਾ ਔਰ ਇੱਧਰੋਂ ਜਿਹੜੇ ਤੁਹਾਡੀ ਜਿਹੜੀ ਬਾਜੂ ਨਿਕਲੇਗੀ, ਹਰ ਸੂਟ ਦੀ ਜਿਹੜੀ ਬਾਜੂ ਰਹੇਗੀ ਉਹ ਇਸ ਸਾਈਡ ਤੇ ਆਏਗੀ। ਇਸ ਸਾਈਡ ਤੇ ਉਹ ਜਿਹੜੀ ਬਾਜੂ ਦਾ ਫੈਬਰਿਕ ਦਿੱਤਾ ਹੋਇਆ ਆ ਤੇ ਬੈਕ ਤੇ ਵੀ, ਈਵਨ ਬੈਕ ਤੇ ਵੀ ਜਿਹੜਾ ਆ ਇਹਦਾ ਪ੍ਰਿੰਟ ਰਹਿਣ ਵਾਲਾ ਤੁਹਾਡੇ ਪਿੱਛੇ ਬੈਕ ਤੇ ਵੀ। ਕਾਫੀ ਵਧੀਆ ਸੂਟ ਹੈ। ਇਸ ਟਾਈਪ ਦਾ ਆਏਗਾ ਬੈਕ, ਇਸ ਟਾਈਪ ਦੀ ਰਹੇਗੀ ਬੈਕ ਵੀ। ਬਹੁਤ ਪਿਆਰਾ ਸੂਟ ਆ। ਹਰ ਸੂਟ ਦੇ ਬੈਕ ਦੇ ਪਿੱਛੇ ਵੀ ਪ੍ਰਿੰਟ ਆ ਔਰ ਫਰੰਟ ਦੇ ਅੱਗੇ ਵੀ ਪ੍ਰਿੰਟ ਆ। ਬਾਟਮ ਜਿਹੜੀ ਹੈ ਇਹਦੀ ਸੀ ਗ੍ਰੀਨ ਰਹੇਗੀ, ਇਹ ਵੀ ਕਾਟਨ ਦੀ ਰਹੇਗੀ ਬਾਟਮ। ਇਹ ਦੇਖ ਸਕਦੇ ਹੋ, 350 ਓਨਲੀ। ਨੈਕਸਟ ਰਹੇਗਾ ਬਲੈਕ ਕਲਰ। ਇਹ ਦੇਖ ਸਕਦੇ ਹੋ, ਬਲੈਕ ਔਰ ਬਲੂ ਕੰਟਰਾਸਟ ਦੇ ਵਿੱਚ ਜਿਹੜਾ ਪ੍ਰਿੰਟਸ ਰਹੇਗਾ ਔਰ ਇਸ ਟਾਈਪ ਦਾ ਜਿਹੜਾ ਇਹਦਾ ਡਿਜ਼ਾਈਨ ਆਏਗਾ, ਸੇਮ ਪੈਨਲ ਜਿਹਾ ਅੱਗੇ ਬਣਿਆ ਹੋਏਗਾ। ਇਹ ਦੇਖ ਸਕਦੇ ਹੋ। ਔਰ ਇਹ ਬਾਜੂ ਆਏਗੀ ਇੱਧਰ, ਬਾਜੂ ਇਸ ਟਾਈਪ ਦੀ ਬਾਜੂ ਆਏਗੀ ਔਰ ਇਹ ਨੀਚੇ ਡਿਜ਼ਾਈਨ ਰਹੇਗਾ ਔਰ ਬੈਕ ਦੇ ਪਿੱਛੇ ਵੀ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ।
ਕਾਫੀ ਅੱਛਾ ਆ ਪ੍ਰਿੰਟਸ। ਤੇ ਬਲੈਕ ਜਿਹੜੀ ਇਹਦੀ ਬਾਟਮ ਆਏਗੀ, ਬਲੈਕ ਬਾਟਮ ਆਏਗੀ ਇਹਦੇ ਨਾਲ, ਇਸ ਟਾਈਪ ਦੀ ਬਾਟਮ ਆਏਗੀ ਨਾਲ। ਕੁਛ ਇਸ ਟਾਈਪ ਦਾ ਲੱਗੇਗਾ, ਮੈਂ ਲਗਾ ਕੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦਾ ਜਿਹੜਾ ਤੁਹਾਡਾ ਨੈਕ ਲਾਈਨ ਆਏਗੀ ਇਹਦੀ। ਦੇਖ ਸਕਦੇ ਹੋ। ਬਹੁਤ ਪਿਆਰਾ ਸੂਟ ਆ। ਇਹਦਾ ਵੀ ਪ੍ਰਾਈਸ ਜਿਹੜਾ ਹੈ 350 ਹੈ, 350 free shipping. ਮੈਂ ਗਾਇਜ਼ ਔਨਲਾਈਨ ਵੀ ਜਿਹੜਾ ਆ ਕੰਮ ਕਰਦੀ ਹਾਂ। ਔਨਲਾਈਨ ਵੀ ਜਿਹੜੇ ਮੇਰੇ ਹੈਗੇ ਆ ਆਪਣੇ ਰੀਸੇਲਿੰਗ ਦਾ ਕੰਮ ਹੁੰਦਾ ਆ, ਮੈਂ ਉੱਥੇ ਵੀ ਜਿਹੜੇ ਸੂਟ ਜਿਹੜੇ ਮੇਰੇ ਔਨਲਾਈਨ ਨਿਕਲਦੇ ਆ, ਉਹ ਵੀ ਅਗਰ ਜੇ ਕੋਈ ਜੁਆਇਨ ਹੋਣਾ ਚਾਹੁੰਦਾ ਹੈ ਤੇ ਮੈਨੂੰ WhatsApp ਕਰ ਸਕਦੇ, ਮੈਂ ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਲਾਂਗੀ। ਉਹਦੇ ਵਿੱਚ ਵੀ ਮੈਂ ਕਾਫੀ ਔਨਲਾਈਨ ਜਿਹੜੀ ਕਲੈਕਸ਼ਨ ਪਾਉਂਦੀ ਹਾਂ। ਜਿਨ੍ਹਾਂ ਕੋਲੋਂ ਮੈਂ ਸੂਟ ਲੈਂਦੀ ਹਾਂ, ਉਹੀ ਮੈਨੂੰ ਜਿਹੜੀ ਪਿਕਸ ਪਾਉਂਦੇ ਨੇ ਤੇ ਮੈਂ ਉਹਨਾਂ ਦਾ ਜਿਹੜਾ ਰੀਸੇਲਿੰਗ ਦਾ ਵੀ ਕਰਦੀ ਹਾਂ ਕਿ ਜਿਸ ਕਿਸੇ ਨੂੰ ਅਗਰ ਆਰਟੀਕਲ ਪਸੰਦ ਆਏ, ਉਹਨਾਂ ਵਿੱਚੋਂ ਤੁਸੀਂ ਉਹਨਾਂ ਵਿੱਚੋਂ ਵੀ ਲੈ ਸਕਦੇ ਹੋ। ਤੇ ਆਹ ਜਿਹੜਾ ਰਹੇਗਾ, ਇਹ ਕਾਫੀ ਸੂਟ ਉਹਨਾਂ ਦੇ ਅੱਛੇ ਹੁੰਦੇ ਆ, ਕੁਆਲਿਟੀ ਵੀ ਅੱਛੀ ਹੁੰਦੀ ਆ। ਇਹ ਵੀ ਬਾਟਮ ਜਿਹੜੀ ਹੈ ਉਹ ਰਹੇਗੀ maroon, wine, sorry, wine shade ਰਹੇਗੀ। ਕਾਟਨ ਦੀ ਬਾਟਮ ਆਏਗੀ ਔਰ ਵਾਈਨ ਸ਼ੇਡ 'ਚ ਜਿਹੜਾ ਇਹਦਾ ਸ਼ਰਟ ਪੀਸ ਰਹੇਗਾ ਪ੍ਰਿੰਟ ਦੇ ਨਾਲ। ਸੇਮ ਜਿਹੜਾ ਹੈ ਦੂਸਰੇ ਸੂਟ ਵਰਗਾ ਹੀ ਪ੍ਰਿੰਟ ਹੈ ਇਹਦਾ ਵੀ। ਪ੍ਰਿੰਟ ਜਿਹੜੇ ਆ ਆਲਮੋਸਟ ਸੇਮ ਸੇਮ ਹੀ ਆਏਗੇ, ਕੁਝ ਕੁਝ ਹੀ ਚੇਂਜ ਆ। ਇਹ ਸਾਰੇ ਪਾਕਿਸਤਾਨੀ ਸੂਟ ਦੇ ਡਿਜ਼ਾਈਨ ਆ, ਤੁਸੀਂ ਦੇਖੇ ਹੋਣੇ ਅੱਜ ਕੱਲ੍ਹ ਜਿਹੜੇ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਇਸ ਤਰ੍ਹਾਂ ਟਾਈਪ ਦਾ ਆਏਗਾ, ਬੈਕ ਆਏਗੀ। ਓਕੇ, ਆ ਜਿਹੜੀ ਇਹਦੀ ਬਾਟਮ ਆਏਗੀ ਇਹਦੀ ਇਸ ਟਾਈਪ ਦੀ। ਓਕੇ, ਬਾਟਮ ਆਏਗੀ, 350 ਓਨਲੀ। ਹੁਣ ਅਗਲਾ ਆਰਟੀਕਲ ਜਿਹੜਾ ਹੈ ਬਹੁਤ ਹੀ ਪਿਆਰਾ ਦਿਖਾਉਣ ਜਾ ਰਹੀ ਹਾਂ ਮੈਂ, crush cotton ਦੇ ਉੱਤੇ। crush cotton ਰਹੇਗਾ ਇਹਦਾ ਫੈਬਰਿਕ, ਬਹੁਤ ਪਿਆਰਾ ਫੈਬਰਿਕ ਗਾਇਜ਼ ਹੈ ਇਹ। ਜਿਹੜਾ ਤੁਹਾਡਾ ਦਾਮਨ ਦੇ ਅੱਗੇ ਇਹਦਾ ਡਿਜ਼ਾਈਨ ਰਹੇਗਾ, ਇਹ ਆਲ ਓਵਰ ਸੂਟ ਹੈ, ਆਲ ਓਵਰ ਸੂਟ ਰਹੇਗਾ। ਚੈੱਕ ਕਰ ਸਕਦੇ ਹੋ ਤੁਸੀਂ, crush cotton ਜਿਹੜਾ ਇਹਦਾ ਫੈਬਰਿਕ ਰਹੇਗਾ ਔਰ ਇਸ ਟਾਈਪ ਦੀ ਜਿਹੜੀ ਇਹਦੇ ਅੱਗੇ ਘੇਰੇ ਦੇ ਨੀਚੇ ਜਿਹੜਾ ਆਪਣੇ ਆਪਾਂ ਤਰੀਜਾਂ ਹੁੰਦੀਆਂ ਆ, ਉਹਦੇ ਨਾਲ ਜਿਹੜਾ ਇਹ ਡਿਜ਼ਾਈਨ ਆਏਗਾ। ਬਹੁਤ ਪਿਆਰਾ ਐਮਬ੍ਰੋਇਡਰੀ ਹੋਈ ਆ, ਨੀਟ ਐਂਡ ਕਲੀਨ, ਇਹ ਚੈੱਕ ਕਰ ਸਕਦੇ ਹੋ।
ਇਸ ਟਾਈਪ ਦੀ ਜਿਹੜੀ ਇਹਦੀ ਐਮਬ੍ਰੋਇਡਰੀ ਆਏਗੀ ਦੋਨਾਂ ਪਾਸੇ। ਇਹ 5 ਮੀਟਰ ਜਿਹੜਾ ਕੱਪੜਾ ਰਹੇਗਾ, ਸੂਟ ਰਹੇਗਾ ਔਰ ਇਹਦੇ ਸੇਮ ਡਿਜ਼ਾਈਨ ਜਿਹੜਾ ਆ ਬਾਜੂ ਤੇ ਵੀ ਆਏਗਾ ਔਰ ਬਾਟਮ ਤੇ ਵੀ ਆਏਗਾ। ਇਹ ਦੇਖ ਸਕਦੇ ਹੋ, ਇਹ ਸੇਮ ਡਿਜ਼ਾਈਨ ਜਿਹੜਾ ਆ ਬਾਜੂ ਤੇ ਔਰ ਬਾਟਮ ਤੇ ਇਹ ਦਿੱਤਾ ਹੋਇਆ ਦੋਨਾਂ ਪਾਸੇ ਉਹਨਾਂ ਨੇ, ਬਾਟਮ ਤੇ ਡਿਜ਼ਾਈਨ ਔਰ ਬਾਜੂ ਤੇ। ਇਹ ਚੈੱਕ ਕਰ ਸਕਦੇ ਹੋ, ਇਹ ਵੀ ਬੜਾ ਪਿਆਰਾ ਇਸ ਤਰ੍ਹਾਂ ਦਾ ਉਹਨਾਂ ਨੇ ਵਰਕ ਦਿੱਤਾ ਹੋਇਆ ਬਾਜੂ ਤੇ ਔਰ ਬਾਟਮ ਤੇ ਸੇਮ। ਔਰ crush cotton ਜਿਹੜਾ ਇਹਦਾ ਫੈਬਰਿਕ ਰਹਿਣ ਵਾਲਾ, ਬਹੁਤ ਪਿਆਰਾ ਫੈਬਰਿਕ ਹੈ। ਤੁਹਾਨੂੰ ਫਿਰ ਸਮਰ ਦੇ ਵਿੱਚ ਬਿਲਕੁਲ ਪਾਉਣ ਵਾਲਾ ਆ, ਠੰਡਾ ਫੈਬਰਿਕ, ਇਹਦੇ ਵਿੱਚ ਕੋਈ ਵੀ ਤੁਹਾਨੂੰ ਜਿਹੜੀ ਹੈ ਗਰਮੀ ਵਗੈਰਾ ਨਹੀਂ ਲੱਗ ਸਕਦੀ। ਬਹੁਤ ਪਿਆਰਾ ਫੈਬਰਿਕ ਹੈ ਤੇ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਰਹਿਣ ਵਾਲਾ, ਇੰਨਾ ਸੋਹਣਾ ਦੁਪੱਟਾ ਆ ਔਰ ਕਾਫੀ ਖੁੱਲ੍ਹਾ ਦੁਪੱਟਾ ਆ, ਕਾਫੀ ਵੱਡੀ ਵਿੱਧ ਹੈ ਇਹਦੀ। ਇਹ ਦੇਖ ਸਕਦੇ ਹੋ, ਤੁਹਾਨੂੰ ਇਸ ਤਰ੍ਹਾਂ ਜਿਹੜਾ ਆ ਦੁਪੱਟੇ ਦੇ ਉੱਤੇ ਟਾਈ ਐਂਡ ਡਾਈ ਜਿਹੜਾ ਆ ਪ੍ਰਿੰਟਸ ਰਹਿਣ ਵਾਲਾ ਇਹਦੇ ਤੇ। ਟਾਈ ਐਂਡ ਡਾਈ ਦੁਪੱਟਾ ਰਹੇਗਾ ਔਰ ਇੱਦਾਂ ਲੈਸਿਸ ਵਰਕ ਕੀਤਾ ਹੋਇਆ ਚਾਰੋਂ ਓਰ, ਫੋਰ ਸਾਈਡ ਤੇ ਜਿਹੜਾ ਤੁਹਾਨੂੰ ਲੈਸਿਸ ਵਰਕ ਮਿਲੇਗਾ। ਬਹੁਤ ਪਿਆਰਾ ਸੂਟ ਹੈ ਬਣਿਆ ਹੋਇਆ, ਬਹੁਤ ਪਿਆਰੀ ਲੁੱਕ ਆਏਗੀ। ਇਹ ਜਿਹੜਾ ਦੁਪੱਟਾ ਰਹਿਣਾ, ਕਾਫੀ ਵੱਡਾ ਦੁਪੱਟਾ ਹੈ ਗਾਇਜ਼। ਇਹਦਾ ਪ੍ਰਾਈਸ ਜਿਹੜਾ ਰਹਿਣ ਵਾਲਾ ਆ only 700 rupees free shipping, 700 rupees free shipping। ਤੇ ਬਹੁਤ ਪਿਆਰਾ ਆਰਟੀਕਲ ਹੈ ਇਹ। ਤੁਸੀਂ ਜਿਹੜਾ ਆ ਉਹ ਮੇਰੇ ਨੰਬਰ ਤੇ ਸਕਰੀਨਸ਼ੋਟ ਭੇਜ ਕੇ ਆਪਣਾ ਆਰਟੀਕਲ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਕਲਰ ਅਵੇਲੇਬਲ ਵੀ ਹੈਗੇ ਨੇ, ਲੇਕਿਨ ਔਨਲਾਈਨ ਹੈ। ਇਹ ਜਸਟ ਮੇਰੇ ਕੋਲ ਇੱਕ ਲਾਸਟ ਪੀਸ ਜਿਹੜਾ ਬਚਿਆ ਆ, ਉਹ ਮੈਂ ਤੁਹਾਨੂੰ ਦਿਖਾਇਆ ਆ, ਕਿਉਂਕਿ ਆਫਲਾਈਨ ਵੀ ਮੈਂ ਤੁਹਾਨੂੰ ਦੱਸਿਆ ਨਿਕਲ ਜਾਂਦੇ ਆ। ਤੇ ਜੇ ਕਿਸੇ ਨੇ ਲੈਣਾ ਹੋਵੇ ਤੇ ਔਨਲਾਈਨ ਜਿਹੜਾ ਮੈਂ ਤੁਹਾਡੀ ਬੁਕਿੰਗ ਕਰਵਾ ਦਾਂਗੀ। ਤੇ ਇਹਦੇ ਵਿੱਚ ਕਲਰ ਜਿਹੜੇ ਆ ਚਾਰ ਮਿਲ ਜਾਣਗੇ ਤੁਹਾਨੂੰ। ਇਹਦੇ ਵਿੱਚ ਤੁਹਾਨੂੰ ਯੈਲੋ ਕਲਰ ਮਿਲ ਜਾਏਗਾ, ਪਿੰਕ ਕਲਰ ਮਿਲ ਜਾਏਗਾ, ਗ੍ਰੀਨ ਕਲਰ ਮਿਲ ਜਾਏਗਾ ਔਰ ਬਲੈਕ ਕਲਰ ਮਿਲ ਜਾਏਗਾ। ਠੀਕ ਹੈ, ਜੇ ਕਿਸੇ ਨੇ ਬੁਕਿੰਗ ਕਰਵਾਉਣੀ ਹੋਏ ਤੇ ਮੈਨੂੰ ਸਕਰੀਨਸ਼ੋਟ ਭੇਜ ਸਕਦੇ ਆ ਇਹ ਸੂਟ ਦਾ, ਤਾਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਇਹ ਜਿਹੜਾ ਤੁਹਾਡਾ ਘੇਰਾ ਆਏਗਾ, ਓਕੇ, ਮੀਨਸ ਇਸ ਸਾਈਡ ਤੇ ਜਿਹੜਾ ਆਪਾਂ ਦਰੀਜਾਂ ਹੁੰਦੀਆਂ ਇਸ ਸਾਈਡ ਦੀਆਂ ਔਰ ਇਸ ਸਾਈਡ ਦੀਆਂ, ਉੱਥੇ ਇਹ ਜਿਹੜਾ ਵਰਕ ਆਏਗਾ। ਤੇ ਬਾਕੀ ਸੂਟ ਜਿਹੜਾ ਉਹ ਪੂਰਾ ਪਲੇਨ ਰਹਿਣ ਵਾਲਾ ਆ। ਸਿਰਫ ਇਹ ਜਿਹੜਾ ਡਿਜ਼ਾਈਨ ਆ ਬਾਜੂ ਤੇ ਔਰ ਬਾਟਮ ਤੇ ਆਏਗਾ ਔਰ ਜਿਹੜਾ ਆ ਇਹ ਤੁਹਾਡੇ ਘੇਰੇ ਤੇ ਆਏਗਾ। ਓਕੇ, ਜੇ ਕਿਸੇ ਨੂੰ ਵੀ ਇਹ ਆਰਟੀਕਲ ਪਸੰਦ ਆਂਦਾ ਹੈ ਤੇ ਪਲੀਜ਼ ਸਕਰੀਨਸ਼ਾਟ ਭੇਜ ਦਿਓ। ਔਰ ਗਾਇਜ਼, ਮੇਰੇ ਚੈਨਲ ਨੂੰ ਜਿਹੜਾ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤਾਂ ਕਿ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਪੇ ਮਿਲ ਸਕੇ ਔਰ ਤੁਸੀਂ ਜਿਹੜੀ ਮੇਰੀ ਵੀਡੀਓ ਜਿਹੜੀ ਆ ਉਹ ਨੋਟੀਫਿਕੇਸ਼ਨ ਦੇਖ ਕੇ ਜਲਦੀ ਜਲਦੀ ਦੇਖ ਸਕੋ। ਤੇ ਇਸ ਲਈ ਮੈਂ ਇੱਥੇ ਹੀ ਵਲੌਗ ਦਾ ਜਿਹੜਾ ਐਂਡ ਕਰਦੀ ਹਾਂ ਤੇ ਆਪਣਾ ਸਾਰੇ ਧਿਆਨ ਰੱਖੋ ਤੇ ਸਭ ਦਾ ਪਰਮਾਤਮਾ ਭਲਾ ਕਰੇ ਔਰ ਇਸੇ ਤਰ੍ਹਾਂ ਮੇਰੀ ਵੀਡੀਓ ਨੂੰ ਜਿਹੜਾ ਆ ਉਹ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you so much.